ਲੁਧਿਆਣਾ ਦੇ ਨਾਲ ਲੱਗਦੇ ਖੰਨਾ ਵਿਧਾਨ ਸਭਾ ਹਲਕੇ ਦੇ ਵਿੱਚ ਬੱਸ ਸਟੈਂਡ ਨੇੜੇ ਅੱਜ ਇੱਕ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਟੈਂਕਰ ਨੂੰ ਸੜਕ ਦੇ ਵਿੱਚ ਹੀ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦੇ ਰਹੀਆਂ ਸਨ, ਜਿਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਦੋਂ ਤੱਕ ਟੈਂਕਰ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕਾ ਸੀ। ਮੌਕੇ ਤੇ ਮੌਜੂਦ ਅੱਗ ਬੁਝਾਊ ਅਮਲੇ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਅੱਗ ਲੱਗਣ ਦੀ ਜਾਣਕਾਰੀ ਮਿਲੀ ਸੀ, ਜਿਸ ਤੋਂ ਤੁਰੰਤ ਬਾਅਦ ਉਹਨਾਂ ਨੇ ਆ ਕੇ ਮੌਕੇ ਤੇ ਅੱਗ ਤੇ ਕਾਬੂ ਪਾਉਣਾ ਸ਼ੁਰੂ ਕੀਤਾ। ਉਹਨਾਂ ਕਿਹਾ ਕਿ ਕਾਫੀ ਹੱਦ ਤੱਕ ਅੱਗ ਉੱਤੇ ਕਾਬੂ ਪਾ ਲਿਆ ਗਿਆ, ਪਰ ਟੈਂਕਰ ਦੇ ਵਿੱਚ ਕੋਈ ਅੱਗ ਫੈਲਣ ਵਾਲਾ ਪਦਾਰਥ ਹੋਣ ਕਰਕੇ ਅੱਗ ਤੇਜ਼ੀ ਨਾਲ ਫੈਲ ਗਈ। ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ, ਜਿਸ ਤੋਂ ਬਾਅਦ ਹਾਈਵੇ ਤੇ ਵੱਡਾ ਜਾਮ ਵੀ ਲੱਗ ਗਿਆ। ਪੁਲਿਸ ਵੱਲੋਂ ਰੂਟ ਡਾਈਵਰਟ ਕਰਵਾਇਆ ਗਿਆ। ਟੈਂਕਰ ਨੂੰ ਅੱਗ ਲੱਗਣ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸ ਹਾਦਸੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਣ ਦੀ ਵੀ ਸੂਚਨਾ ਮਿਲੀ ਹੈ।
ਅਹ ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ।
ਤੇ ਇਹ ਤੇਲ ਦਾ ਟੈਂਕਰ ਸੀਗਾ, ਕਿ ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਗਾਂ ਆ ਗਈ ਜੀ ਅੱਗੇ, ਗਾਂ ਆ ਗਈ।
ਹਾਂਜੀ, ਗਾਂ ਆ ਗਈ ਅੱਗੇ।
ਹਾਂ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਜਲੰਧਰ ਤੋਂ ਗੋਬਿੰਦਗੜ੍ਹ ਜਾ ਰਹੇ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
ਛੇ ਹਜ਼ਾਰ ਲੀਟਰ ਡੀਜ਼ਲ, ਛੇ ਹਜ਼ਾਰ ਲੀਟਰ ਪੈਟਰੋਲ।
ਤੇ ਕਿੱਦਾਂ ਅਮ, ਅ, ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਅਹ, ਕਿੱਦਾਂ ਜਾਨ ਬ- ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀ ਇੱਥੇ ਭੰਨ ਕੇ, ਘਰ ਵਾਲਿਆਂ ਨੇ।
ਅੱਛਾ, ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਨਾਲ ਅਸੀਂ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਅੱਜ ਹੀ ਅਰਾਊਂਡ ਸਾਢੇ ਬਾਰਾਂ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਹੈ, ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਅ, ਉਹਦੀ ਟੈਂਕਰ, ਤੇ ਉਸ ਕਰਕੇ ਉਹਦੀ ਅ, ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ it was filled with oil, ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਅ, ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ ਖੰਨਾ ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ, ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ, ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ ਖੰਨਾ ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। Both are stable and ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ, ਕਿਸ ਕੰਪਨੀ ਦਾ ਸੀ?
ਹਾਂਜੀ, ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀਗਾ।
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀਗਾ ਇਹ?
ਜੀ, it's too initial for me to tell. Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ।
ਇੱਕ ਮੈਮ, ਜਿਵੇਂ ਅ, ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਾਣੀ ਕਿ ਟ੍ਰੈਫਿਕ ਡਾਇਵਰਟ ਕੀਤੀ ਜਾਊਗੀ ਜਾਂ ਬੰਦ ਕੀਤਾ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ, ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਮੈਡਮ, ਇੰਨੀ ਦੇਰ ਅੱਗ ਲੱਗੀ, ਹੇਠਾਂ ਪੁਲ ਦੇ ਲੈਂਟਰ ਨੂੰ ਡੈਮੇਜ ਹੋ ਸਕਦਾ, ਨੈਸ਼ਨਲ ਹਾਈਵੇ ਤੋਂ ਕੋਈ ਇੰਸਪੈਕਸ਼ਨ ਕਰਾਈ ਜਾਊਗੀ? It is usable?
ਜੀ, ਡੈਫੀਨਿਟਲੀ ਕਰਾ ਲਾਂਗੇ, ਤੁਹਾਡਾ ਵਧੀਆ ਸੁਜੈਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। Thank you.
ਗੋਮੀ ਜੀ, ਅੱਜ ਜਿਹੜਾ ਇਹ ਟੈਂਕਰ ਪਲਟਿਆ, ਕਿਸ ਕੀ ਹੋਇਆ?
ਅ, ਇਹਨੂੰ ਫਾਇਰ ਜਦੋਂ ਹੋਈ, ਇਸ ਬੰਦੇ ਨੇ ਜਰਾ ਮੁਸਤੈਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਦਸਾ ਨਾ ਹੋਵੇ। ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਦਸਾ ਨਾ ਹੋ ਜਾਵੇ। ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀਗਾ।
ਇੰਨੀ ਕੋਈ ਇਨਫੋਰਮੇਸ਼ਨ ਮਿਲੀ, ਚੱਲਿਆ ਕਿੱਥੋਂ ਕਿੱਥੋਂ ਆ ਰਿਹਾ?
I think ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਇਸ ਤਰਫ ਗੋਬਿੰਦਗੜ੍ਹ ਵੱਲ ਜਾ ਰਿਹਾ ਸੀਗਾ। ਇੰਨਾ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਕੀ ਇਹਦੇ ਚ ਪੈਟਰੋਲ ਸੀ ਜਾਂ
ਆਇਲ, ਕੈਰੋਸਿਨ ਆਇਲ ਸੀ ਇਹਦੇ 'ਚ।
ਅੱਛਾ।
ਹਾਂਜੀ ਹਾਂਜੀ ਬਲਾਸਟ ਨਹੀਂ ਹੋਇਆ। ਬਹੁ- ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗੋਬਿੰਦਗੜ੍ਹ ਤੋਂ, ਸਮਰਾਲੇ ਤੋਂ ਔਰ ਖੰਨੇ ਤੋਂ, ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਅੱਗ ਨੂੰ। ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀ?
ਛੇ ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ ਛੇ ਦੀਆਂ ਛੇ ਤੁਹਾਡੇ ਸਾਹਮਣੇ ਖੜੀਆਂ ਨੇ।
ਕਿੱਥੋਂ ਦੀ ਟੀਮਾਂ ਆਈਆਂ ਆਪਣੀ?
ਦੋ ਸਮਰਾ ਇੱਕ ਸਮਰਾਲਾ, ਦੋ ਗੋਬਿੰਦਗੜ੍ਹ, ਇੱਕ ਖੰਨ, ਦੋ ਖੰਨੇ ਦੀਆਂ।
ਤੇ ਹੁਣ ਕੀ ਹਾਲਾਤ?
ਕੰਟਰੋਲ ਹੈ, ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਹੋਇਆ, ਜਾਨੀ ਅ, ਕੋਈ ਨੁਕਸਾਨ ਨਹੀਂ ਹੋਇਆ।
ਸਿਵਲ ਹਸਪੀਟਲ ਡਰਾਈਵਰ ਤੇ ਕੰਡਕਟਰ
ਜਾਂ ਆਸੇ ਪਾਸੇ ਕੋਈ ਟ੍ਰੈਫਿਕ ਵਗੈਰਾ ਕੋਈ?
ਨੋ ਨੋ ਨੋ, ਕੋਈ ਟ੍ਰੈਪ ਨਹੀਂ ਹੋਈ ਗੱਡੀ। ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ, ਜਦੋਂ ਅੱਗ ਲੱਗੀ ਸਾਰੇ ਨਿਕਲ ਗਏ, ਕੋਈ ਹਾਦਸਾ ਨਹੀਂ ਹੋਇਆ। ਸਾਡੀ ਐਸ ਮਾਨਯੋਗ ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ, ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ, ਕੰਟਰੋਲ।
ਜਦੋਂ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ
ਕੁਛ ਤਾਂ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਗਏ, ਕੁਛ ਅੱਗੇ ਫਾਰਵਰਡ ਹੋ ਕੇ ਨਿਕਲ ਗਏ।